ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਪਹਿਲਾ। ਹਮ ਡੋਲਤ ਬੇੜੀ ਪਾਪ ਭਰੀ ਹੈ।
ਹਮ ਡੋਲਤ, ਇੱਥੇ ਠਮਕ, ਬੇੜੀ ਪਾਪ ਭਰੀ ਹੈ।
ਪਵਨ ਲੱਗੈ ਮਤ ਜਾਈ, ਸਨਮੁਖ ਸਿੱਧ ਭੇਟਣ ਕੋ ਆਏ, ਨਿਹਚੋ ਦੇਹ ਵਡਿਆਈ, ਗੁਰ ਤਾਰ ਤਾਰਨ ਹਾਰਿਆ।
ਇਹ ਪਿੱਛੇ ਪਦ ਹੈ ਨਿਹਚੋ, ਹਾਹਾ ਵਿੱਚ ਬੋਲਣਾ, ਨਿਚੋ ਨਹੀਂ ਕਹਿ ਦੇਣਾ। ਨਿਹਚੋ ਦੇਹ ਵਡਿਆਈ।
ਦੇਹ ਭਗਤ ਪੂਰਨ ਅਵਨਾਸੀ, ਹਉ ਤੁਝ ਕੋ ਬਲਿਹਾਰਿਆ। ਰਹਾਉ। ਸਿੱਧ ਸਾਧਿਕ ਜੋਗੀ ਅਰ ਜੰਗਮ, ਏਕ ਸਿੱਧ ਜਿਨੀ ਧਿਆਇਆ। ਪਰਸਤ ਪੈਰ ਸਿੱਜਤ ਤੇ ਸੁਆਮੀ, ਅੱਖਰ ਜਿਨ ਕੋ ਆਇਆ। ਜਾਪ ਤਪ ਸੰਜਮ ਕਰਮ ਨਾ ਜਾਣਾ, ਨਾਮ ਜਪੀ ਪ੍ਰਭ ਤੇਰਾ। ਗੁਰ ਪਰਮੇਸ਼ਰ ਨਾਨਕ ਭੇਟਿਓ, ਸਾਚੈ ਸ਼ਬਦ ਨਬੇਰਾ।
ਰਾਮ ਕਲੀ ਮਹੱਲਾ ਪਹਿਲਾ। ਸੁਰਤੀ ਸੁਰਤ ਰਲਾਈਐ ਏਤ, ਤਨ ਕਰ ਤੁਲਹਾ ਲੰਘਹਿ ਜੇਤ। ਅੰਤਰ ਭਾਹਿ ਤਿਸੈ ਤੂ ਰਖ।
ਅੰਤਰ ਭਾਹਿ ਤਿਸੈ ਤੂੰ ਰੱਖ, ਭਾਹਿ ਤੇ ਵਿਸਰਾਮ ਹੈ।
ਅੰਤਰ ਭਾਹਿ ਤਿਸੈ ਤੂ ਰਖ, ਅਹਨਸ ਦੀਵਾ ਬਲੈ ਅਥਕ।
ਇਹ ਅਹਨਿਸ ਪਦ ਤੇ ਵਿਸਰਾਮ ਲਾਉਣਾ ਹੈ। ਅਹਨਿਸ ਦੀਵਾ ਬਲੈ ਅਥਕ।
ਅਹਨਸ ਦੀਵਾ ਬਲੈ ਅਥਕ।
ਹਾਂ, ਦੀਵਾ ਬਲੈ, ਇੱਥੇ ਥੋੜਾ ਠਹਿਰਾ ਦੇ ਦੇਣਾ। ਅਥਕ ਕਸ ਕੇ ਬੋਲਣਾ, ਅਥਕ ਨਹੀਂ ਕਹਿਣਾ ਹੈ।
ਐਸਾ ਦੀਵਾ ਨੀਰ ਤਰਾਇ, ਜਿਤ ਦੀਵੈ ਸਭ ਸੋਝੀ ਪਾਇ। ਰਹਾਉ। ਹੱਛੀ ਮਿੱਟੀ ਸੋਝੀ ਹੋਇ।
ਹੱਛੀ ਨਹੀਂ ਕਹਿਣਾ ਛੱਛਾ ਲਾ ਕੇ, ਹੱਛੀ ਛੱਛਾ ਬੋਲਣਾ ਹੈ। ਹੱਛੀ ਮਿੱਟੀ, ਇੱਥੇ ਵਿਸਰਾਮ, ਸੋਝੀ ਹੋਏ।
ਤਾ ਕਾ ਕੀਆ ਮਾਨੈ ਸੋਇ। ਕਰਨੀ ਤੇ ਕਰ ਚੱਕੋ ਢਾਲ, ਐਥੈ ਉਥੈ ਨਿਭਹੀ ਨਾਲ। ਆਪੇ ਨਦਰ ਕਰੇ ਜਾ ਸੋਇ, ਗੁਰਮੁਖ ਵਿਰਲਾ ਬੂਝੈ ਕੋਇ।
ਗੁਰਮੁਖ ਵਿਰਲਾ ਬੂਝੈ ਕੋਇ।
ਆਪੇ ਨਦਰ ਕਰੇ।
ਹਾਂਜੀ, ਕਰੇ ਤੇ ਲਾ ਦੋ ਵਿਸਰਾਮ।
ਤਿਤ ਘਟ ਦੀਵਾ ਨਿਹਚਲ ਹੋਏ, ਪਾਣੀ ਮਰੈ ਨਾ ਬੁਝਾਇਆ ਜਾਏ।
ਬੁਝਾਇਆ ਪਦੇ ਪੋਲਾ ਹੀ ਬੋਲਣਾ, ਪਾਣੀ ਮਰੈ ਨਾ ਬੁਝਾਇਆ ਜਾਏ।
ਐਸਾ ਦੀਵਾ ਨੀਰ ਤਰਾਏ, ਡੋਲੇ ਵਾਉ ਨਾ ਵੱਡਾ ਹੋਏ। ਜਾਪੈ ਜਿਉ
ਜਾਪੈ ਪਦ ਤੇ ਵਿਸਰਾਮ।
ਜਾਪੈ ਜਿਉ ਸਿੰਘਾਸਣ ਲੋਏ।
ਹਾਂ, ਸਿੰਘਾਸਣ ਟਿੱਪੀ ਨਾਲ ਕਸ ਕੇ ਘੱਗਾ ਵਿੱਚ ਬੋਲਣਾ, ਸਿੰਘਾਸਣ ਲੋਏ।
ਖੱਤਰੀ ਬ੍ਰਾਹਮਣ ਸੂਦ ਕੇ ਵੈਸ, ਨਿਰਤ ਨਾ ਪਾਈਆ ਗਣੀ ਸਹੰਸ।
ਇਹ ਗਣੀ ਵੱਖਰਾ ਪਾਠ ਬੋਲਣਾ ਹੈ, ਸਹੰਸ ਵੱਖਰਾ ਬੋਲਣਾ ਹੈ। ਗਣੀਸ ਐ ਨਹੀਂ ਬੋਲਣਾ ਨਾ, ਗਣੀ ਸਹੰਸ, ਗਣੀ ਸਹੰਸ।
ਐਸਾ ਦੀਵਾ ਬਾਲੇ ਕੋਇ, ਨਾਨਕ ਸੋ ਪਾਰੰਗਤ ਹੋਏ।
ਨਾਨਕ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਸੋ ਪਾਰੰਗਤ ਹੋਏ। ਰਾਮ ਕਲੀ ਮਹੱਲਾ ਪਹਿਲਾ। ਤੁਧ ਨੂੰ ਨਿਵਣਾ ਮੰਨਣ ਤੇਰਾ ਨਾਉ, ਸਾਚ ਭੇਟ ਬੈਸਣ ਕਉ ਥਾਉ। ਸਤ ਸੰਤੋਖ ਹੋਵੈ ਅਰਦਾਸ, ਤਾ ਸੁਣ ਸੱਦ ਬਹਾਲੇ ਪਾਸ। ਸੱਦ ਕਸ ਕੇ ਬੋਲਣਾ, ਤਾ ਸੁਣ ਸੱਦ ਬਹਾਲੇ ਪਾਸ। ਨਾਨਕ ਬਿਰਥਾ ਕੋਇ ਨਾ ਹੋਏ। ਇਹ ਨਾਨਕ ਪਦ ਤੇ ਵਿਸਰਾਮ ਲਾ ਦਿੱਤਾ। ਐਸੀ ਦਰਗਹ ਸਾਚਾ ਸੋਏ। ਰਹਾਉ। ਪ੍ਰਾਪਤ ਪੋਤਾ ਕਰਮ ਪਸਾਉ, ਤੂੰ ਦੇਵਹਿ ਮੰਗਤ ਜਨ ਚਾਉ। ਭਾਡੈ ਭਾਉ ਪਵੈ ਤਿਤ ਆਏ, ਧੁਰ ਤੈ ਛੋਡੀ ਕੀਮਤ ਪਾਏ। ਜਿਨ ਕਿਛ ਕੀਆ ਸੋ ਕਿਛ ਕਰੈ, ਆਪਣੀ ਕੀਮਤ ਆਪੇ ਧਰੈ। ਗੁਰਮੁਖ ਪ੍ਰਗਟ ਹੁਆ ਹਰ ਰਾਏ, ਨਾ ਕੋ ਆਵੈ ਨਾ ਕੋ ਜਾਏ। ਇਹ ਨਾ ਕੋ ਆਵੈ ਨਾ ਕੋ ਜਾਏ ਨਹੀਂ ਕਹਿਣਾ, ਦੋਵੇਂ ਨਾ ਪਦਾਂ ਤੇ ਯਮਕ ਲਾ ਦੇਣੀ।
ਲੋਕ ਧਿਕਾਰ ਕਹੈ ਮੰਗਤ ਜਨ, ਮਗਤ ਮਾਨ ਨਾ ਪਾਇਆ। ਲੋਕ ਧਿਕਾਰ ਕਹੈ, ਇੱਥੇ ਠਮਕ, ਮੰਗਤ ਜਨ, ਇੱਥੇ ਵਿਸਰਾਮ ਹੈ। ਮਾਗਤ, ਇੱਥੇ ਯਮਕ ਲਾ ਕੇ ਉਚਾਰਨ ਕਰਨਾ ਹੈ। ਮਾਗਤ ਮਾਨ ਨਾ ਪਾਇਆ। ਸਹਿ ਕੀਆ ਗੱਲਾ ਦਰ ਕੀਆ ਬਾਤਾ, ਤੈ ਤਾ ਕਹਿਣ ਕਹਾਇਆ। ਇਹ ਸਹਿ ਵੱਖਰਾ ਬੋਲਣਾ ਹੈ। ਸਹਿ ਕੀਆ ਗੱਲਾ, ਗੱਲਾ ਕਸ ਕੇ ਬੋਲਣਾ ਹੈ। ਇੱਥੇ ਠਮਕ ਹੈ। ਦਰ ਕੀਆ ਇਕੱਠਾ ਨਹੀਂ ਕਹਿਣਾ ਹੈ। ਦਰ ਕੀਆ ਬਾਤਾ, ਇੱਥੇ ਵਿਸਰਾਮ ਹੈ। ਤੈ ਤਾ ਇਕੱਠਾ ਨਹੀਂ ਕਹਿਣਾ, ਤੈ ਤਾ ਇਉਂ ਲਮਕਾ ਕੇ ਬੋਲਣਾ ਹੈ। ਤੈ ਤਾ ਕਹਿਣ ਕਹਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।